ਕੀ ਨਾਮ ਹੈ ਜੀ ਆਪਣਾ?
ਅਮਿਤ ਕੁਮਾਰ ਜੀ।
ਅਮਿਤ ਕੁਮਾਰ ਜੀ, ਕਿਸ ਤਰ੍ਹਾਂ ਐਕਸੀਡੈਂਟ ਹੋਇਆ ਤੇ ਕਿੱਥੇ ਹੋਇਆ?
ਸਰ, ਕੁਛ ਨਹੀਂ ਜੀ, ਮੈਂ ਆਪਣੇ ਸੰਗਰੂਰ ਧੂਰੀ ਵਾਲੇ ਪੁਲ ਕੋਲ ਆਪਣੇ ਦੋਸਤ ਨੂੰ ਘਰ ਛੱਡ ਕੇ ਜੀ ਵਾਪਸ ਆ ਰਿਹਾ ਸੀ। ਨਾਨਕਿਆਣੇ ਚੌਂਕ ਦੇ ਵਿੱਚ ਸ਼ਿਵ ਹੋਟਲ ਦੇ ਕੋਲ ਆਪਣੀ ਸਾਈਡ ਆ ਰਿਹਾ ਸੀ। ਕੁਛ ਵੀ ਰੋਡ ਸਾਫ਼ ਨਹੀਂ ਸੀ। ਦੂਜੇ ਪਾਸਿਓਂ ਡਿਵਾਈਡਰ ਟੱਪ ਕੇ ਜੀ ਮੇਰੇ ਮੂਹਰੇ ਦੋ ਢੱਠੇ ਆ ਗਏ ਜੀ। ਢੱਠਿਆਂ ਨੇ ਮੈਨੂੰ ਜੀ ਵਗਾ ਕੇ ਮਾਰਿਆ ਜੀ। ਉਦੋਂ ਬਾਅਦ ਚਲੋ ਮੈਂ ਡਿੱਗ ਗਿਆ, ਮੈਂ ਮੈਨੂੰ ਪਤਾ ਨਹੀਂ ਚੱਲਿਆ ਜੀ। ਪਿੱਛੇ ਮੇਰੇ ਫਿਰ ਲੜਦੇ ਰਹੇ ਉਹ। ਉਹ ਵੀ ਵੀਡੀਓ ਕਢਾਈ ਹੈ ਜੀ ਮੇਰੇ ਬ੍ਰਦਰ ਨੇ ਜੀ, ਅਤੇ ਮੈਨੂੰ ਸਾਈਡ 'ਤੇ ਬਿਠਾ ਲਿਆ ਜੀ। ਮੈਨੂੰ ਫੋਨ ਫਾਨ ਕੀਤੇ ਇਹਨਾਂ ਨੂੰ। ਫਿਰ ਉਹ ਤੋਂ ਬਾਅਦ ਜੋ ਹੈ ਨਾ ਟ੍ਰੀਟਮੈਂਟ ਸਾਰਾ ਮੇਰੇ ਭਰਾ ਹੋਰਾਂ ਨੇ ਕਰਾ ਰਿਹਾ ਜੀ।
ਹੁਣ ਸੱਟਾਂ ਕਿੱਥੇ ਕਿੱਥੇ ਨੇ ਆਪਣੇ? ਕੀ ਕੀ ਸੱਟ ਆ ਆਪਣੇ ਜੀ?
ਸਰ, ਇੱਕ ਤਾਂ ਮੇਰੇ ਉਰੋਂ ਤਿੰਨ ਪਸਲੀਆਂ ਟੁੱਟ ਗਈਆਂ ਜੀ ਸਰ। ਇੱਕ ਉਰੇ ਗਰਦਨ 'ਤੇ ਵੱਜੀ ਜੀ ਬਹੁਤ ਜ਼ਿਆਦਾ, ਆਹ ਕੂਹਣੀ ਕੂਹਣੀ 'ਤੇ ਵੱਜੀ ਹੋਈ ਹੈ ਜੀ।
ਅੱਛਾ ਜੀ।
ਹਾਂ ਜੀ।
ਤੇ ਹੁਣ ਬੋਲਣ 'ਚ ਤਕਲੀਫ ਹੁੰਦੀ ਆਪਾਂ ਨੂੰ ਕੋਈ ਜਾਂ ਖਾਣ ਪੀਣ 'ਚ?
ਸਰ, ਬੋਲਣ 'ਚ ਵੀ ਤਕਲੀਫ ਹੁੰਦੀ ਹੈ, ਸਾਹ ਲੈਣ 'ਤੇ ਵੀ ਤਕਲੀਫ ਹੁੰਦੀ ਹੈ, ਬੈਠਿਆ ਉੱਠਿਆ ਬੰਦਾ ਕੁਛ ਨਹੀਂ ਹੋ ਜਾ ਰਿਹਾ ਜੀ।
ਡਾਕਟਰ ਕੀ ਕਹਿ ਰਹੇ?
ਡਾਕਟਰ ਜੀ ਤਿੰਨ ਚਾਰ ਦਿਨ ਹੋ ਗਏ। ਪਹਿਲਾਂ ਅਸੀਂ ਸਰਕਾਰੀ 'ਚ ਗਏ ਸੀਗੇ ਜੀ, ਉੱਥੇ ਦੇਖਭਾਲ ਹੋਈ ਨਹੀਂ ਮੇਰੇ ਕਿਸੇ ਚੀਜ਼ ਦੀ। ਹੁਣ ਅਸੀਂ ਆਪੋ ਆਪ ਦੇ ਵਿੱਚ ਆ ਗਏ ਜੀ, ਬਾਈਪਾਸ 'ਤੇ ਜਿਹੜਾ ਹੋਸਪਿਟਲ ਆਪਣਾ, ਅਤੇ ਉਹ ਕਹਿ ਰਹੇ ਅੰਦਰ ਬਲੱਡ ਡਿੱਗ ਗਿਆ ਜੀ, ਪਾਣੀ ਪੈ ਗਿਆ ਕਹਿੰਦੇ ਅੰਦਰ, ਲੀਵਰ 'ਤੇ ਸੱਟ ਵੱਜੀ ਜੀ। ਹੁਣ ਉਹ ਇਲਾਜ ਕਰ ਰਹੇ ਨੇ ਜੀ, ਕਹਿੰਦੇ ਦੇਖਦੇ ਹਾਂ ਕੀ ਬਣਦਾ ਜੀ ਅੱਗੇ ਅੱਗੇ।
ਕੀ ਨਾਮ ਹੈ ਜੀ ਆਪਣਾ?
ਮੇਰਾ ਨਾਮ ਜਤਿੰਦਰ ਸਿੰਘ ਗਿੱਲ।
ਗਿੱਲ ਸਾਹਿਬ, ਅਮਿਤ ਜੀ ਦਾ ਐਕਸੀਡੈਂਟ ਹੋਇਆ ਹੈਗਾ, ਕਿਹਦੇ ਨਾਲ ਹੋਇਆ, ਕੀ ਕਾਰਨ ਹੈ, ਕੀ ਨੇ ਸੱਟਾਂ ਨੇ?
ਇਹ ਮੇਰਾ ਦੋਸਤ ਹੈ ਜੀ, ਔਰ ਇਹ ਅੱਜ ਤੋਂ ਦੋ ਦਿਨ ਪਹਿਲਾਂ ਆਪਣੇ ਕਿਸੇ ਘਰੇਲੂ ਕੰਮ ਨੂੰ ਮਾਰਕੀਟ ਸ਼ਾਮ ਨੂੰ ਜਾ ਰਿਹਾ ਸੀਗਾ। ਅਚਾਨਕ ਹੀ ਇਹਦੇ ਵਿੱਚ ਕੋਈ ਢੱਠੇ ਆ ਕੇ ਵੱਜਦੇ ਨੇ ਔਰ ਇਹ ਆਪਣਾ ਡਿੱਗ ਜਾਂਦਾ ਜੀ ਸੜਕ 'ਤੇ। ਤਾਂ ਦੋ ਤਿੰਨ ਜੋ ਜਾ ਰਹੇ ਸੀ ਸੜਕ 'ਤੇ ਬੰਦੇ, ਉਹ ਉਹਨਾਂ ਨੇ ਬਚਾਇਆ ਇਹਨੂੰ, ਹੋਸਪਿਟਲ ਲਿਆਂਦਾ, ਇਹਦੇ ਫੈਮਿਲੀ ਮੈਂਬਰ ਆ ਗਏ, ਅਸੀਂ ਆ ਗਏ। ਪਰ ਇਹ ਘਟਨਾ ਬੜੀ ਬਹੁਤ ਮੰਦਭਾਗੀ ਘਟਨਾ ਹੈ ਜੀ। ਆਏ ਦਿਨ ਆਪਣੇ ਹਰ ਰੋਜ਼ ਈਵਨਿੰਗ ਲਗਾ ਲਓ, ਸ਼ਾਮ ਲਗਾ ਲਓ, ਦੁਪਹਿਰੇ ਲਗਾ ਲਓ, ਢੱਠੇ ਗਾਵਾਂ ਸੜਕਾਂ 'ਤੇ ਬੇਸਹਾਰਾ ਨੇ, ਉਹ ਆਏ ਦਿਨ ਕਿਸੇ ਨਾ ਕਿਸੇ 'ਤੇ ਹਮਲਾ ਕਰ ਰਹੀਆਂ ਨੇ।
ਕੀ ਕਹਿਣਾ ਚਾਹੋਗੇ ਵੀ ਸਰਕਾਰੀ ਹਸਪਤਾਲ 'ਚ ਇਸ ਇਲਾਜ ਨਹੀਂ ਹੋਇਆ, ਜੋ ਕਿ ਇਹਨਾਂ ਨੂੰ ਇੱਕ ਨਿੱਜੀ ਹਸਪਤਾਲ 'ਚ ਇਲਾਜ ਕਰਾਉਣਾ ਪਿਆ?
ਦੇਖੋ ਜੀ, ਸਰਕਾਰੀ ਹਸਪਤਾਲਾਂ ਦੇ- ਦੇ ਵਿੱਚ ਅੱਜ ਉਹ ਸਿਰਫ ਕਾਗਜ਼ਾਂ ਦੇ ਵਿੱਚ ਔਰ ਫਾਈਲਾਂ ਦੇ ਵਿੱਚ ਹੀ ਰਹਿ ਗਏ ਨੇ। ਕੋਈ ਉੱਥੇ ਕੋਈ ਅੱਛਾ ਇਲਾਜ ਨਹੀਂ ਹੈਗਾ ਔਰ ਉੱਥੇ ਕਿਸੇ ਨੇ ਡਾਕਟਰ ਨੇ ਹੱਥ ਨਹੀਂ ਪਾਇਆ, ਤਾਂ ਸਾਨੂੰ ਮਜਬੂਰਨ ਹੋ ਕੇ ਪ੍ਰਾਈਵੇਟ ਹੋਸਪਿਟਲ ਲੈ ਕੇ ਆਉਣਾ ਪਿਆ, ਕਿਉਂਕਿ ਸਾਡਾ ਭਰਾ ਹੈ ਸਾਨੂੰ ਵੀ।
ਗਿੱਲ ਸਾਹਿਬ, ਤੁਸੀਂ ਵਕੀਲ ਨਾਲ ਵੀ ਗੱਲ ਕੀਤੀ ਹੈ ਕਿ ਕੋਈ ਕਾਰਵਾਈ ਕਰਵਾਓਗੇ?
ਹਾਂ, ਅਸੀਂ ਆਪਣੇ ਦੇਖੋ ਪਹਿਲਾਂ ਤਾਂ ਇਹਦਾ ਆਪਣਾ ਟ੍ਰੀਟਮੈਂਟ ਕਰਵਾ ਰਹੇ ਹਾਂ ਜੀ। ਸਾਨੂੰ ਪਹਿਲਾਂ ਇਹਦੀ ਸਿਹਤ ਦੀ ਫਿਕਰ ਹੈ, ਤਾਂ ਫਿਰ ਕਿਸੇ ਆਪਣੇ ਵਧੀਆ ਮਿੱਤਰ ਤੋਂ ਆਪਣੇ ਸ ਕਾਨੂੰਨੀ ਆਪਣਾ ਰਾਏ ਲੈ ਕੇ ਜੋ ਵੀ ਬਣਦੀ ਕਾਰਵਾਈ ਹੋਈ ਅਸੀਂ ਕਰਵਾਵਾਂਗੇ ਜੀ।
ਕਿਸ ਕਰਾਓਗੇ?
ਦੇਖੋ, ਇਹਦਾ ਨਗਰ ਕੌਂਸਲ ਲਗਾ ਲਓ, ਪ੍ਰਸ਼ਾਸਨ ਲਗਾ ਲਓ, ਸ਼ਹਿਰ ਦੇ ਵਿੱਚ ਦੇਖੋ ਛੋਟੇ ਛੋਟੇ ਬੱਚਿਆਂ ਨੂੰ, ਇੱਕ ਲੇਡੀਜ਼ ਨੂੰ ਜਾਂਦੇ ਹੋਏ ਬਾਜ਼ਾਰ ਦੇ ਵਿੱਚ ਡਰ ਲੱਗਦਾ ਕਿ ਸਾਡੇ 'ਤੇ ਕੋਈ ਢੱਠਾ, ਕੋਈ ਗਊ ਹਮਲਾ ਨਾ ਕਰਦੇ, ਕਿਸੇ ਟਾਈਮ ਅਟੈਕ ਹੋ ਜੇ। ਈਵਨ ਕਿ ਗੱਡੀ ਦੇ ਵਿੱਚ ਬੈਠਿਆਂ ਨੂੰ ਵੀ ਡਰ ਲੱਗਦਾ।
ਹਾਂ ਜੀ ਆਪਣਾ।
ਮੇਰਾ ਨਾਮ ਨਿਖਿਲ ਹੈ ਜੀ ਅਤੇ ਮੈਂ ਪੀੜਤ ਦਾ ਭਾਈ ਹਾਂ ਜੀ ਛੋਟਾ। ਅਤੇ ਡਾਕਟਰ ਸਾਹਿਬ ਨੇ ਹੁਣ ਤੱਕ ਸਾਨੂੰ ਦੱਸਿਆ ਜੀ ਵੀ ਇਹਨਾਂ ਦੀ ਤਿੰਨ ਪਸਲੀਆਂ ਕਰੈਕ ਨੇ ਜੀ ਅਤੇ ਪੇ ਪੇਟ ਦੇ ਵਿੱਚ ਪਾਣੀ ਅਤੇ ਖੂਨ ਡਿੱਗਿਆ ਹੋਇਆ ਅਤੇ ਦੋ ਚਾਰ ਸਾਡੇ ਸੀ ਟੀ ਸਕੈਨ ਕਰਵਾਏ ਗਏ ਨੇ, ਕਾਫੀ ਮਹਿੰਗੇ ਨੇ ਹੋਏ ਨੇ ਜੀ ਉਹ, ਕਿਉਂਕਿ ਸਰਕਾਰੀ ਦੇ ਵਿੱਚ ਤਾਂ ਕੋਈ ਸਹੂਲਤ ਆਪਾਂ ਨੂੰ ਮਿਲਦੀ ਨਹੀਂ।
ਸਰਕਾਰੀ 'ਚ ਗਏ ਸੀ ਤੁਸੀਂ?
ਹਾਂਜੀ ਸਰ।
ਉੱਥਾਂ ਨੇ ਕੀ ਕਿਹਾ?
ਸਰ, ਉੱਥੇ ਮੈਡਮ ਸੀਗੇ ਜੀ ਸਰ, ਉਹ ਤਾਂ ਆਪਣੀ ਕੁਰਸੀ ਤੋਂ ਹੀ ਨਹੀਂ ਉੱਠ ਕੇ ਆਉਣ ਨੂੰ ਤਿਆਰ ਸੀਗੇ। ਅਸੀਂ ਉਹਨਾਂ ਨੂੰ ਕਹਿੰਦੇ ਸੀ ਵੀ ਸਾਡੇ ਪੇਸ਼ੈਂਟ ਨੂੰ ਆ ਕੇ ਦੇਖੋ, ਉਹ ਕਹਿੰਦੇ ਸੀ ਕੋਈ ਨਹੀਂ, ਚਲਾ ਕੇ ਲਿਆਓ ਸਾਡੇ ਕੋਲ।
ਇਹ ਨਗਰ ਕੌਂਸਲ ਨੂੰ ਜ਼ਿੰਮੇਵਾਰ ਹੈ, ਇਸ ਦਾ ਕੋਈ ਕਾਰਵਾਈ ਕਰੋਗੇ?
ਹਾਂਜੀ ਸਰ, ਅਸੀਂ ਸਰ ਔਨਲਾਈਨ ਦੇਖਿਆ ਸੀ ਸਰ ਵੀ ਕੁਛ ਐਕਟਸ ਨੇਗੀਆਂ ਅਤੇ ਉਸਦੇ ਮੁਤਾਬਿਕ ਅਸੀਂ ਸਰ ਕੋਸ਼ਿਸ਼ ਕਰਾਂ।